ਦੋਗਲਾਪਨ ਬੰਦ ਕਰੋ ਸੁਭਾਅ ਦੇ ਵਿੱਚੋਂ। ਹੁਣ ਇਹ ਦੋਗਲਾਪਨ ਕਿੱਦਾਂ ਬੰਦ ਹੋਊਗਾ? ਜਿਸ ਵੇਲੇ ਤੁਹਾਡੇ ਸਿਰ ਦੇ ਵਿੱਚ ਜਿਹੜੀ ਕਿਚਕਿਚ ਚੱਲਦੀ ਪਈ ਬੰਦ ਹੋਊਗੀ। ਉਹ ਕਿਚਕਿਚ ਕਿੱਦਾਂ ਬੰਦ ਹੋਊਗੀ? ਜਿਸ ਵੇਲੇ ਤੁਹਾਡਾ ਚੰਗਾ ਸੰਭੋਗ ਹੋਊਗਾ। ਹੁਣ ਤੁਸੀਂ ਕਹੋਗੇ, ਲਓ ਗੱਲ ਫਿਰ ਸੰਭੋਗ ਤੇ ਆ ਗਈ। ਪਤੀ ਪਤਨੀ ਦੇ ਵਿੱਚ ਜਿਹੜਾ ਰਿਸ਼ਤਾ ਹੈਗਾ ਆ, ਜਿਹੜੀ ਔਰਤ ਹੈਗੀ ਹੈ, ਉਹਦਾ ਜਿਹੜਾ ਬਿਹੇਵੀਅਰ ਹੈ, ਜੇ ਉਹਦੇ ਬਿਹੇਵੀਅਰ ਚਿੜਚਿੜਾਪਨ ਹੈਗਾ, ਲਗਾਤਾਰ ਚੱਲਦਾ ਪਿਆ ਹੈਗਾ, ਉਹ ਇਸੇ ਵਾਸਤੇ ਹੈ ਕਿਉਂਕਿ ਮੈਂ ਸ਼ੁੱਧ ਪੰਜਾਬੀ ਚ ਕਹਾਂ ਨਾ, like that will be too crude. ਮੈਂ ਇੰਨਾ ਕਰੂਡ ਨਹੀਂ ਕਹਿਣਾ ਚਾਹੁੰਦੀ, ਲਾਈਕ ਇੰਨਾ ਸਿੱਧਾ ਸਿੱਧਾ, ਇੰਨਾ ਰੁੱਖੇ ਤਰੀਕੇ ਨਾਲ, ਹੈ ਨਾ? ਸੋ ਪਰ ਹਾਂ, ਇਹ ਦੱਸ ਦਿੰਨੀ ਆ ਕਿ ਜਿਸ ਵੇਲੇ ਤੁਸੀਂ ਆਪਣੇ ਆਪ ਤੇ ਥੋੜੀ ਜਿਹੀ ਮਿਹਨਤ ਕਰੋਗੇ, ਜਿਵੇਂ ਮੈਂ ਤੁਹਾਨੂੰ ਕੱਲ ਦੱਸਦੀ ਪਈ ਸੀ, ਜਿਹੜੇ ਤਾਂ ਕੱਲ ਹੈਗੇ ਸੀ, ਮੈਂ ਉੱਥੋਂ ਗੱਲ ਅੱਗੇ ਸ਼ੁਰੂ ਕਰ ਦਿੰਦੀ ਹਾਂ, ਪਰ ਜਿਹੜੀਆਂ ਕੱਲ ਹੈ ਨਹੀਂ ਸੀਗੀਆਂ ਬੀਬੀਆਂ, ਉਹਨਾਂ ਦੇ ਵਾਸਤੇ ਹੁਣ ਮੈਂ ਕੱਲ ਹੁਣ ਸ਼ੁਰੂ ਤੋਂ ਸ਼ੁਰੂ ਗੱਲ ਕਰਾਂ, because ਜੇ ਤੁਸੀਂ ਆਪਣੇ ਆਪ ਨੂੰ ਵੀ ਇਹ ਚਰਮ ਸੀਮਾ ਦਓਗੇ, ਚਰਮ ਸੀਮਾ ਕੀ ਹੁੰਦੀ ਹੈ ਪੰਜਾਬੀ ਦੇ ਵਿੱਚ? ਔਰਗੈਜ਼ਮ। ਜੇ ਆਪਣੇ ਆਪ ਨੂੰ ਤੁਸੀਂ ਦਓਗੇ ਇਹ, ਤੁਹਾਡਾ ਜਿਹੜਾ ਚਿੜਚਿੜਾਪਣ ਉਹ ਘਟ ਜਾਊਗਾ, ਖਤਮ ਹੋ ਜਾਊਗਾ ਇਵੈਂਚੁਅਲੀ। ਜਾਂ ਤੁਸੀਂ ਤਾਂ ਇੰਨੀਆਂ ਚਿੜਚਿੜੀਆਂ ਹੋ, ਤੁਸੀਂ ਤਾਂ ਇੰਨੀਆਂ ਖਿਝੀਆਂ ਰਹਿੰਦੀਆਂ ਹੈਗੀਆਂ, ਖਿਝੀਆਂ ਰਹਿੰਦੀਆਂ ਇਸੇ ਵਾਸਤੇ ਜਦੋਂ ਤੁਹਾਡੀ ਕੋਈ ਨੂੰਹ ਆਉਂਦੀ ਹੈਗੀ ਜਾਂ ਕੁਝ ਵੀ ਕੋਈ ਇਦਾਂ ਦਾ ਹੈਗਾ, ਤੁਸੀਂ ਉਹ ਤੋਂ ਜੈਲਸ ਹੁੰਦੇ ਹੋ। ਯਾ ਸੀ that? ਆਪਣਾ ਚਿੜਚਿੜਾਪਨ ਬੰਦ ਕਰੋ, ਓਕੇ? ਆਪਣੇ ਆਪ ਤੇ ਥੋੜੀ ਜਿਹੀ ਬਸ ਇੰਨੀ ਕੁ ਮਿਹਨਤ ਕਰਨ ਦੀ ਲੋੜ ਹੈ। ਆਪਣੇ ਹੱਥ ਨੂੰ ਜ਼ਰਾ ਡਾਊਨ ਸਾਊਥ ਥੱਲੇ ਨੂੰ ਲੈ ਕੇ ਜਾਇਓ, ਆਪਣੇ ਤੇ ਥੋੜਾ ਜਿਹਾ ਕੰਮ ਕਰੋ, ਆਪਣੀਆਂ ਉਂਗਲਾਂ ਨੂੰ ਥੋੜਾ ਜਿਹਾ ਹਿਲਾਓ, ਔਰ ਜਿਸ ਵੇਲੇ ਤੁਹਾਨੂੰ ਉਹ ਸਵਾਦ ਆਉਣ ਲੱਗਾ, ਉਸੇ ਵੇਲੇ ਬੰਦ ਨਾ ਕਰਿਓ, ਹੋਰ ਥੋੜਾ ਜਿਹਾ ਜਾਇਓ, ਹੋਰ ਅੱਗੇ ਥੋੜਾ ਜਿਹਾ ਜਾਇਓ, ਲਾਈਕ ਥੋੜਾ ਜਿਹਾ ਆਪਣੇ ਨੂੰ ਟੱਚ ਕਰਦੇ ਜਾਇਓ, ਜਾਓ, ਟੱਚ ਕਰਿਓ, ਆਪਣੇ ਸਾਰੇ ਹਿੱਸੇ ਨੂੰ ਕਰਿਓ। ਔਰ ਤੁਸੀਂ ਦੇਖਿਓ ਜਿਹੜਾ ਤੁਹਾਡੇ ਸਿਰ ਦੇ ਉੱਤੇ ਇੱਕ ਬੋਝ ਜਿਹਾ ਬਣਿਆ ਪਿਆ ਹੋਵੇਗਾ ਤੁਹਾਡੇ ਸਿਰ ਦੇ ਉੱਤੇ, ਇਦਾਂ ਨਾ ਜਿੱਦਾਂ ਤੁਹਾਡਾ ਸਿਰ ਤਣਿਆ ਹੁੰਦਾ, ਹਰ ਵੇਲੇ ਇਦਾਂ ਘੁੱਟਿਆ ਹੋਇਆ ਹੈਗਾ ਨਾ, ਤੁਹਾਡਾ ਸਿਰ ਕੰਪਲੀਟਲੀ ਘੁੱਟਿਆ ਹੋਇਆ ਹੁੰਦਾ, ਉਹ ਬੰਦ ਹੋ ਜਾਊਗਾ। ਹੋਲਡ।